ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦਾ ਜੀਵਨ ਬਿਓਰਾ ਵਿਚਾਰੀਏ। ਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਪਿਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਜੀ, ਮਾਤਾ ਜੀ ਮਾਤਾ ਗੁਜਰੀ ਜੀ। ਪ੍ਰਕਾਸ਼ ਜਨਮ ਸਥਾਨ ਸ੍ਰੀ ਪਟਨਾ ਸਾਹਿਬ ਬਿਹਾਰ। ਪ੍ਰਕਾਸ਼ ਮਿਤੀ ਸੰਨ ਬਾਈ ਦਸੰਬਰ ਸੋਲਾਂ ਸੌ ਛਿਆਹਠ, ਪੋਹ ਸੁਦੀ ਸੱਤਵੀਂ ਅਤੇ ਸੰਮਤ ਸਤਾਰਾਂ ਸੌ ਤੇਈ। ਸੁਪਤਨੀ ਮਹਿਲ ਜੀਤੋ ਜੀ, ਸੁੰਦਰ ਕੌਰ ਜੀ, ਸਾਹਿਬ ਕੌਰ ਜੀ। ਸੰਤਾਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਗੁਰਿਆਈ ਮਿਤੀ ਨਵੰਬਰ ਸੋਲਾਂ ਸੌ ਪਝੱਤਰ, ਮੱਘਰ ਸੁਦੀ ਤੀਜ ਸਤਾਰਾਂ ਸੌ ਬੱਤੀ ਅਤੇ ਸਮਾਂ ਤੇਤੀ ਸਾਲ। ਪਵਿੱਤਰ ਨਗਰ ਵਸਾਏ ਗੁਰੂ ਕਾ ਲਾਹੌਰ ਵਿਭੌਰ ਸਾਹਿਬ, ਸ੍ਰੀ ਪਾਉਂਟਾ ਸਾਹਿਬ ਜਮਨਾ ਕੰਢੇ ਸੋਲਾਂ ਸੌ ਚੁਰਾਸੀ ਦੇ ਵਿੱਚ, ਮੁਕਤਸਰ ਸਾਹਿਬ ਸਤਾਰਾਂ ਸੌ ਪੰਜ, ਗੁਰੂ ਕੀ ਕਾਂਸੀ ਦਮਦਮਾ ਸਾਹਿਬ ਸਤਾਰਾਂ ਸੌ ਛੇ ਦੇ ਵਿੱਚ। ਬਾਣੀ ਰਚਨਾ ਜਾਪ ਸਾਹਿਬ, ਅਕਾਲ ਉਸਤਤ, ਚੌਪਈ ਸਾਹਿਬ, ਬਚਿੱਤਰ ਨਾਟਕ, ਸਵਈਏ, ਸ਼ਬਦ ਹਜ਼ਾਰੇ, ਜ਼ਫਰਨਾਮਾ, ਦਸਮ ਗ੍ਰੰਥ। ਸਮਕਾਲੀ ਹੁਕਮਰਾਨ ਔਰੰਗਜ਼ੇਬ ਅਤੇ ਬਹਾਦਰ ਸ਼ਾਹ। ਸਮਕਾਲੀ ਯੁੱਗੇ ਸਿੱਖ ਸ਼ਖਸੀਅਤਾਂ ਨੰਦ ਲਾਲ ਸੈਨਾਪਤ, ਹੰਸਰਾਜ, ਗੋਪਾਲ ਅਣੀ ਰਾਏ, ਉਹਦੇ ਰਾਏ, ਸਾਰੇ ਕਵੀ ਬਾਬਾ ਬੰਦਾ ਸਿੰਘ ਜੀ ਬਹਾਦਰ। ਜੋਤੀ ਜੋਤ ਸੱਤ ਅਕਤੂਬਰ ਸਤਾਰਾਂ ਸੌ ਅੱਠ, ਕੱਤਕ ਸੁਦੀ ਪੰਚਮੀ ਸਤਾਰਾਂ ਸੌ ਪੈਂਹਠ, ਨੰਦੇੜ ਹਜ਼ੂਰ ਸਾਹਿਬ। ਉਮਰ ਬਿਆਲੀ ਸਾਲ। ਧੰਨਵਾਦ।